ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸੁਭਾਗਾ ਦਿਨ ਆ। ਮੰਤਰੀ ਸਾਹਿਬ ਕੈਬਨਿਟ ਮੀਟਿੰਗ ਕਰਕੇ ਅੱਜ ਇੱਥੇ ਦਫ਼ਤਰ ਵਿੱਚ ਮੌਜੂਦ ਨਹੀਂ ਸੀ। ਸਾਰੇ ਭੈਣ ਭਰਾ ਬਹੁਤ ਹੀ ਉਤਸ਼ਾਹਿਤ ਹਨ, ਕਿਉਂਕਿ ਜਦੋਂ ਮਿਹਨਤ ਦਾ ਫਲ ਮਿਲਦਾ ਹੈ ਤੇ ਹ- ਪਰਮਾਤਮਾ ਨੂੰ ਧੰਨਵਾਦ ਕਰਨ ਦਾ ਵੀ ਸਾਨੂੰ ਮੌਕਾ ਮਿਲਦਾ ਹੈ। ਸਭ ਤੋਂ ਪਹਿਲਾਂ ਵਾਹਿਗੁਰੂ ਦਾ ਸ਼ੁਕਰਾਨਾ ਕਿ ਹਰ ਅ, ਦਿਲ ਦੀ ਜਿਹੜੀ ਆਸ ਸੀ, ਉਹਨਾਂ ਦੀ ਮਿਹਨਤ ਸੀ, ਉਸ ਨੂੰ ਅੱਜ ਬੂਰ ਪਿਆ ਹੈ। ਔਰ ਸਾਡੇ ਸਾਰੇ ਹੀ ਅ, ਸਰਕਾਰ ਦੇ ਵਿੱਚ ਸਾਡੇ ਭੈਣ ਭਰਾ, ਸਾਡੀ ਸਾਰੀ ਟੀਮ ਜਿਹੜੀ ਆ ਖੁਸ਼ੀ ਨੂੰ ਸੈਲੀਬ੍ਰੇਟ ਕਰਨ ਲਈ ਇੱਥੇ ਪਹੁੰਚੀ ਆ। ਮੰਤਰੀ ਸਾਹਿਬ ਵੱਲੋਂ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ, ਕਿਉਂਕਿ ਇਹ ਜਿਮਨੀ ਚੋਣ ਜਿਹੜੀ ਆ ਉਹ ਬਾਰਾਂ ਹਜ਼ਾਰ ਇਕਾਨਵੇਂ ਅ, ਵੋਟਾਂ ਦੇ ਨਾਲ ਅ, ਸਰਦਾਰ ਹਰਮੀਤ ਸਿੰਘ ਸੰਧੂ ਜੀ ਨੇ ਜਿੱਤੀ ਆ। ਔਰ ਇਹ ਜਿਹੜੀ ਜਿਮਨੀ ਚੋਣ ਸੀ, ਸਾਡੇ ਸਾਬਕਾ ਐਮਐਲਏ ਸਰਦਾਰ ਕਸ਼ਮੀਰ ਸਿੰਘ ਸੋਹਲ ਜੀ ਦੀ ਅ, ਮੌਤ ਤੋਂ ਬਾਅਦ ਖਾਲੀ ਹੋ ਗਈ ਸੀ ਸੀਟ ਤੇ ਆਮ ਆਦਮੀ ਪਾਰਟੀ ਨੇ ਕੰਮਾਂ ਦੇ ਆਧਾਰ ਤੇ ਅ, ਵੋਟ ਮੰਗੀ ਸੀ। ਔਰ ਇਹ ਏਜੰਡਾ ਹੈ, ਕਿਉਂਕਿ ਸ਼ੁਰੂ ਤੋਂ ਹੀ ਅਸੀਂ ਦੋ ਹਜ਼ਾਰ ਬਾਈ ਚ ਵੀ ਜਦੋਂ ਸਾਰੇ ਹੀ ਸਾਡੇ ਵਰਕਰ ਸਾਹਿਬਾਨ, ਵਲੰਟੀਅਰ ਸਾਹਿਬਾਨ ਪਿੰਡਾਂ 'ਚ ਜਾਂਦੇ ਸੀ ਤੇ ਅਸੀਂ ਇਹੀ ਕਹਿੰਦੇ ਹੋਏ ਸੀਗੇ ਕਿ ਅਸੀਂ ਕੰਮ ਕਰਾਂਗੇ ਔਰ ਜਦੋਂ ਨੈਕਸਟ ਇਲੈਕਸ਼ਨ ਆਊਗੀ ਕੰਮਾਂ ਦੇ ਆਧਾਰ ਤੇ ਵੋਟ ਮੰਗਾਂਗੇ। ਤਾਂ ਇੱਕ ਕਲੀਅਰ ਪਿਕਚਰ ਜਿਹੜੀ ਸਾਡੇ ਭੈਣ ਭਰਾਵਾਂ ਨੇ ਸਾਡੇ ਸਾਹਮਣੇ ਰੱਖ ਦਿੱਤੀ ਹੈ ਕਿ ਜੇਕਰ ਤੁਸੀਂ ਸਾਡੇ ਨਾਲ ਖੜੇ ਹੋ, ਸਾਡੇ ਮੁਸ਼ਕਲਾਂ ਨੂੰ ਸੁਣਦੇ ਹੋ, ਸਾਡੇ ਲਈ ਵਿਕਾਸ ਕਰਦੇ ਹੋ, ਤਾਂ ਅਸੀਂ ਵੀ ਤੁਹਾਡੀ ਪਿੱਠ ਥਾਪਣ ਲਈ ਹਮੇਸ਼ਾ ਤਿਆਰ ਹਾਂ। ਬਹੁਤ ਬਹੁਤ ਧੰਨਵਾਦ ਸਾਰੇ ਹੀ ਭੈਣ ਭਰਾਵਾਂ ਨੇ ਜਿਨ੍ਹਾਂ ਨੇ ਇਸ ਵਿਕਾਸ ਦੀ ਰਾਜਨੀਤੀ ਨੂੰ, ਕੰਮ ਦੀ ਰਾਜਨੀਤੀ ਨੂੰ ਅਹ, ਸਿਜਦਾ ਕਰਦੇ ਹੋਏ ਸਾਡੇ ਕੈਂਡੀਡੇਟ ਨੂੰ ਜਿਤਾਇਆ। ਮੰਤਰੀ ਸਾਹਿਬ ਵੱਲੋਂ ਇੱਥੇ ਪਹੁੰਚੇ ਹਰ ਸਾਡੇ ਉਸ ਭੈਣ ਭਰਾ ਦਾ ਜਿਨ੍ਹਾਂ ਨੇ ਆਪਣੀ ਯੋਗਦਾਨ ਪਾਇਆ ਇਸ ਅ, ਜੰਗ ਹੀ ਕਵਾਂਗੇ ਇੱਕ ਤਰ੍ਹਾਂ ਦੀ ਹੁੰਦੀ ਹੈ ਅ, ਆਪਣੇ ਕੈਂਡੀਡੇਟ ਲਈ, ਇਸ ਸਾਰਿਆਂ ਨੇ ਯੋਗਦਾਨ ਪਾਇਆ। ਮੰਤਰੀ ਸਾਹਿਬ ਦੀ ਸਾਰੀ ਟੀਮ ਉੱਥੇ ਪਹੁੰਚਦੀ ਰਹੀ ਹੈ। ਸਾਰਿਆਂ ਦਾ ਉਹਨਾਂ ਵੱਲੋਂ ਤਹਿ ਦਿਲ ਤੋਂ ਧੰਨਵਾਦ। ਤੇ ਸਾਡੇ ਸੀਐਮ ਸਾਹਿਬ, ਸਾਡੇ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ, ਸਾਰੀ ਸਮੁੱਚੀ ਟੀਮ, ਸਰਕਾਰ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਇਸੇ ਤਰ੍ਹਾਂ ਕੰਮ ਕਰਦੇ ਰਹੋ, ਕੰਮ ਦੀ ਰਾਜਨੀਤੀ ਕਦੇ ਵੀ ਫੇਲ ਨਹੀਂ ਹੁੰਦੀ। ਧੰਨਵਾਦ ਜੀ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਬਹੁਤ ਖੁਸ਼ੀ ਅ, ਦੀ ਗੱਲ ਅ, ਬਹੁਤ ਖੁਸ਼ੀ ਹੋ ਰਹੀ ਹੈ ਕਿਉਂਕਿ ਅ, ਕਿਹਾ ਜਾਂਦਾ ਹੈ ਕਿ ਇਤਫਾਕ ਇੱਕ ਵਾਰੀ ਹੁੰਦਾ ਹੈ ਨਾ। ਅਸੀਂ ਚਾਰ ਜਿਮਨੀ ਚੋਣਾਂ ਲੜੀਆਂ ਔਰ ਚਾਰੇ ਦੇ ਚਾਰੇ ਜਿੱਤੀਆਂ। ਇਹਦਾ ਮਤਲਬ ਇਹ ਹੈ ਕਿ ਲੋਕ ਆਮ ਆਦਮੀ ਪਾਰਟੀ ਨੂੰ ਸਰਾਹ ਰਹੇ ਨੇ, ਉਹਦੇ ਕੰਮਾਂ ਨੂੰ ਸਰਾਹ ਰਹੇ ਨੇ। ਆਮ ਆਦ- ਆਦਮਾ ਆਮ ਆਦਮੀ ਪਾਰਟੀ ਦੇ ਜੋ ਕੰਮ ਹੈ, ਉਹ ਲੋਕਾਂ ਨੂੰ ਪਸੰਦ ਆ ਰਹੇ ਨੇ। ਇਸ ਕਰਕੇ ਬਹੁਤ ਵੱਡੀ ਗਿਣਤੀ ਵਿੱਚ ਅ, ਵੋਟਾਂ ਜਿਹੜੀਆਂ ਅ, ਤਰਨ ਤਾਰਨ ਦੀਆਂ, ਉਹ ਪਈਆਂ ਆਮ ਆਦਮੀ ਪਾਰਟੀ ਨੂੰ ਔਰ ਜਿੱਤ ਦਾ ਮਾਹੌਲ ਬਹੁਤ ਹੀ ਵਧੀਆ, ਸਾਰੇ ਖੁਸ਼ ਨੇ। ਆਮ ਆਦਮੀ ਪਾਰਟੀ ਵਿੱਚ ਹੋਰ ਉਤਸ਼ਾਹ ਵਧਿਆ ਆ ਕਿਉਂਕਿ ਜਦੋਂ ਲੋਕ ਉਹਨਾਂ ਦੇ ਪਿੱਛੇ ਖੜੇ ਹੁੰਦੇ ਨੇ ਤੇ ਅੱਗੋਂ ਜਿਹੜੇ ਕੰਮ ਕਰ ਰਹੇ ਉਹਨਾਂ 'ਚ ਹੋਰ ਜ਼ਿਆਦਾ ਪਾਵਰ ਆਉਂਦੀ। ਜਿਵੇਂ ਮੰਤਰੀ ਸਾਹਿਬ ਕਹਿੰਦੇ ਆ ਕਿ ਮੈਂ ਕੰਮ ਕਰ ਰਿਹਾ, ਜੇ ਮੇਰੇ ਪਿੱਛੇ ਮੇਰੇ ਲੋਕ ਖੜੇ ਨੇ ਤੇ ਮੇਰਾ ਜਜ਼ਬਾ ਹੋਰ ਵੱਧ ਜਾਂਦਾ ਹੈ। ਸੋ ਆਮ ਆਦਮੀ ਪਾਰਟੀ ਦਾ ਜਜ਼ਬਾ ਹੋਰ ਵਧਿਆ ਕੰਮ ਕਰਨ ਦਾ। ਚਾਰ ਸਾਲ ਹੋਏ ਨੇ ਔਰ ਇਸ ਦੇ ਬਾਅਦ ਵੀ ਇਹ ਜਿਹੜੀ ਰਫ਼ਤਾਰ ਹੈ, ਇਹ ਦੁੱਗਣੀ ਤਿੱਗਣੀ ਹੋਏਗੀ ਕਿਉਂਕਿ ਲੋਕਾਂ ਨੇ ਹਰ ਵਾਰੀ, ਜਿੰਨੀ ਵਾਰੀ ਜਿਮਨੀ ਚੋਣਾਂ ਹੋਈਆਂ ਨੇ, ਲੋਕਾਂ ਨੇ ਹਰ ਵਾਰੀ ਬਹੁਤ ਹੀ ਵਧੀਆ ਹੁੰਗਾਰਾ ਦਿੱਤਾ ਆਮ ਆਮ- ਆਮ ਆਦਮੀ ਪਾਰਟੀ ਨੂੰ। ਉਹਨਾਂ ਨੇ ਦੱਸਿਆ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਬਹੁਤ ਵਧੀਆ ਕੰਮ ਕਰ ਰਹੀ। ਓਪੋਜੀਸ਼ਨ ਭਾਵੇਂ ਜੋ ਮਰਜ਼ੀ ਕਵੇ, ਪਰ ਲੋਕੀ ਉਹਨਾਂ ਨੂੰ ਜਵਾਬ ਦੇ ਦਿੰਦੇ ਆ, ਜਿਵੇਂ ਕਿ ਹੁਣ ਅ, ਤਰਨ ਤਾਰਨ ਚੋਣਾਂ 'ਚ ਮਿਲਿਆ। ਔਰ ਇਸ ਲਈ ਸਾਰੇ ਹੀ ਆਮ ਆਦਮੀ ਪਾਰਟੀ ਦੀ ਟੀਮ ਜਿਹੜੀ, ਜਿੰਨੀ ਵੀ ਮੰਤਰੀ ਸਾਹਿਬ, ਕੈਬਨਿਟ ਮਿਨਿਸਟਰਸ ਹੈਗੇ ਨੇ, ਸਾਰੇ ਐਮਐਲਏ ਸਾਹਿਬਾਨ, ਜਿੰਨੇ ਵੀ ਵਰਕਰ ਨੇ, ਅਹੁਦੇਦਾਰ ਨੇ, ਸਾਰਿਆਂ ਨੇ ਤਰਨ ਤਾਰਨ 'ਚ ਬਹੁਤ ਵਧੀਆ ਕੰਮ ਕੀਤਾ ਔਰ ਇਹਦਾ ਸਿਹਰਾ ਸਾਰਾ ਜਿੱਤ ਦਾ ਜਿਹੜਾ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਨੂੰ ਜਾਂਦਾ ਹੈ।